ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਸਾਨੂੰ ਦੁਨੀਆ ਨੂੰ ਕੀ ਸਿਖਾਇਆ, ਕੀ ਸਿੱਖਿਆ ਲੈਣੀ ਹੈ ਅੱਜ ਸਤਿਗੁਰੂ ਜੀ ਦੇ ਇਸ Sakhi ਤੋਂ। ਪਾਤਸ਼ਾਹ ਕਹਿੰਦੇ, ਭਾਈ ਜੇ ਤੁਸੀਂ ਮੈਨੂੰ ਪਿਆਰ ਕਰਦੇ ਹੋ ਨਾ, ਤੇ ਸੱਚ ਜਾਣਿਓ ਤੁਸੀਂ ਕਿਰਤ ਕਰਦਿਆਂ ਵੀ, ਮਿਹਨਤ ਕਰਦਿਆਂ ਵੀ ਕਿਸੇ ਦੂਜੇ ਦਾ ਭਲਾ ਕਰ ਸਕਦੇ ਹੋ। ਜਦੋਂ ਤੱਕ ਗੁਰੂ ਨਾਨਕ ਦੇਵ ਪਾਤਸ਼ਾਹ ਮੋਦੀ ਖਾਨੇ ਵਿੱਚ ਮੋਦੀ ਰਹੇ, ਸੇਵਾ ਕੀਤੀ, ਸੱਚ ਜਾਣਿਓ ਪਿਆਰਿਓ, ਸੁਲਤਾਨਪੁਰ ਦੀ ਧਰਤੀ ਤੇ ਕੋਈ ਗਰੀਬ ਪਰਿਵਾਰ ਭੁੱਖਾ ਨਹੀਂ ਸੁੱਤਾ ਹੈਗਾ, ਸਾਰਿਆਂ ਨੂੰ ਰੋਟੀ ਮਿਲਦੀ ਸੀ। ਤੇ ਇਹੀ ਗੱਲ ਸੀ ਜਦੋਂ ਮਹਿਤਾ ਕਲਿਆਣ ਦਾਸ ਪਿਤਾ ਤਲਵੰਡੀ ਦੀ ਧਰਤੀ ਤੋਂ ਸੁਲਤਾਨਪੁਰ ਆਏ ਸਨ ਪਾਤਸ਼ਾਹ ਨੂੰ ਮਿਲਣ, ਪੁੱਛਿਆ ਸੀ ਪੁੱਤਰ ਕੀ ਕਮਾਈ ਕੀਤੀ ਹੈ? ਕਿਉਂਕਿ ਹਰ ਪਿਓ ਚਾਹੁੰਦਾ ਹੈ ਮੇਰਾ ਪੁੱਤਰ ਕਮਾਈ ਕਰੇ ਨਾ, ਮੇਰੀ ਤਲੀ ਤੇ ਲਿਆ ਕੇ ਰੱਖੇ। ਉਹਦੀ ਕਮਾਈ ਨਹੀਂ ਚਾਹੁੰਦਾ, ਉਹ ਪਿਆਰ ਹੁੰਦਾ ਇੱਕ ਇੱਕ ਵਡਿਆਈ ਹੁੰਦੀ ਹੈ, ਇੱਕ ਮਾਣ ਹੁੰਦਾ ਬੱਚੇ ਤੇ। ਮੈਂ ਬੇਨਤੀ ਕਰਾਂਗਾ ਨੌਜਵਾਨਾਂ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ, ਜਿਹੜੇ ਕਮਾਈ ਕਰਨ ਲੱਗੇ ਹੋ, ਜਦੋਂ ਵੀ ਕਮਾਈ ਕਰੋ ਆਪਣੀ ਮਾਂ ਦੀ ਤਲੀ ਤੇ, ਪਿਓ ਦੀ ਤਲੀ ਤੇ ਲਿਆ ਕੇ ਪੈਸੇ ਜ਼ਰੂਰ ਰੱਖਿਓ। ਸਾਡੇ ਮਾਂ ਪਿਓ ਨੂੰ ਸਾਡੇ ਪੈਸਿਆਂ ਦੀ ਲੋੜ ਨਹੀਂ ਹੈ, ਨਹੀਂ ਬਿਲਕੁਲ ਵੀ ਗੁਰਮੁਖੋ, ਪਰ ਉਹਨਾਂ ਨੂੰ ਜਦੋਂ ਤੁਸੀਂ ਲਿਆ ਕੇ ਰੱਖੋਗੇ ਨਾ, ਉਹਨਾਂ ਨੂੰ ਮਾਣ ਹੋਵੇਗਾ, ਉਹਨਾਂ ਨੂੰ ਤੁਹਾਡੇ ਤੇ ਹੋਰ ਮਾਣ ਵਧੇਗਾ, ਉਹਨਾਂ ਦਾ ਸੀਨਾ ਫੁੱਲ ਜਾਏਗਾ। ਅੱਜ ਮੇਰੇ ਬੱਚੇ ਕਮਾਈ ਕਰਕੇ ਕਮਾਉਣ ਜੋਗੇ ਹੋ ਗਏ ਤੇ ਮੇਰੀ ਤਲੀ ਤੇ ਲਿਆ ਕੇ ਰੱਖੇ ਆ। ਉਹਨਾਂ ਦੇ ਅਥਰੂ ਅੰਦਰੋਂ ਅੰਦਰ ਹੀ ਵਗਦੇ ਹੋਣਗੇ, ਤੁਹਾਨੂੰ ਨਹੀਂ ਪਤਾ ਲੱਗੇਗਾ, ਉਹ ਦਿਸਣਗੇ ਨਹੀਂ ਅਥਰੂ। ਕਦੇ ਪਰਤਾ ਕੇ ਵੇਖਿਓ ਤੁਸੀਂ, ਮਾਂ ਪਿਓ ਬੈਠੇ ਨੇ, ਅਸੀਂ ਵੀ ਮਾਂ ਪਿਓ ਬਣਨਾ ਤੇ ਵੱਡੇ ਹੋਣੇ ਸਾਡੇ ਬੱਚੇ ਵੀ, ਸਾਨੂੰ ਵੀ ਪਤਾ ਲੱਗਣਾ, ਉਹ ਵੀ ਚਾਅ ਸਾਡੇ ਹੋਣਗੇ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਪਿਤਾ ਜੀ ਕਮਾਈ ਕੀਤੀ ਹੈ, ਸਾਂਭ ਕੇ ਰੱਖੀ ਹੈ। ਮਹਾਰਾਜ ਕਹਿੰਦੇ ਕਿੱਥੇ? ਮਹਿਤਾ ਕਲਿਆਣ ਦਾਸ ਕਹਿੰਦੇ ਕਹਿੰਦੇ ਜੇਬ 'ਚ ਰੱਖੀ ਹੈ? ਕਹਿੰਦੇ ਨਹੀਂ। ਕਹਿੰਦੇ ਫਿਰ ਬੇਬੇ ਨਾਨਕ ਦੇਵ ਪਾਤਸ਼ਾਹ ਕਹਿੰਦੇ ਪਿਤਾ ਜੀ ਕਮਾਈ ਕੀਤੀ ਹੈ, ਸਾਂਭ ਕੇ ਰੱਖੀ ਹੈ। ਮਹਾਰਾਜ ਕਹਿੰਦੇ ਕਿੱਥੇ? ਮਹਿਤਾ ਕਲਿਆਣ ਦਾਸ ਕਹਿੰਦੇ ਕਹਿੰਦੇ ਜੇਬ 'ਚ ਰੱਖੀ ਹੈ? ਕਹਿੰਦੇ ਨਹੀਂ। ਕਹਿੰਦੇ ਫਿਰ ਬੇਬੇ ਨਾਨਕੀ ਕੋਲ ਹੈ? ਕਹਿੰਦੇ ਨਹੀਂ। ਦੌਲਤ ਖਾਂ ਕੋ ਰੱਖੀ ਹੈ? ਕਹਿੰਦੇ ਨਹੀਂ। ਕਹਿੰਦੇ ਪੁੱਤਰ ਫਿਰ ਕਮਾਈ ਕਰਕੇ ਰੱਖੀ ਕਿੱਥੇ ਹੈ? ਕਹਿੰਦੇ ਪਿਤਾ ਜੀ ਮੈਂ ਕਮਾਈ ਕਰਕੇ ਗਰੀਬਾਂ ਦੀ ਬਸਤੀ ਵਿੱਚ ਰੱਖੀ ਹੋਈ ਹੈ, ਗਰੀਬਾਂ ਦੀ ਬਸਤੀ ਵਿੱਚ। ਮਹਾਰਾਜ ਕਿਉਂ? ਕਿਉਂਕਿ ਨੀਚਾ ਅੰਦਰ ਨੀਚ ਜਾਤ, ਨੀਚੀ ਹੂੰ ਅਤ ਨੀਚ ਨਾਨਕ ਤਿਨ ਕੈ ਸੰਗ ਸਾਥ, ਕਿਉਂਕਿ ਮੇਰਾ ਨਾਨਕ ਤੇ ਹੈ ਹੀ ਉਹਨਾਂ ਦੇ ਨਾਲ ਹੈ। ਕਹਿੰਦੇ ਉਹਨਾਂ ਦੀ ਬਸਤੀ ਵਿੱਚ। ਮਹਿਤਾ ਕਲਿਆਣ ਦਾਸ ਨੂੰ ਗੁੱਸਾ ਆ ਗਿਆ, ਕਹਿੰਦੇ ਪੁੱਤਰ ਪਹਿਲੀ ਵਾਰ ਕੰਮ ਚੱਜ ਦਾ ਕੰਮ ਕੀਤਾ, ਜੋੜਿਆ ਕੁਝ, ਉਹ ਵੀ ਗਰੀਬਾਂ ਦੀ ਬਸਤੀ 'ਚ, ਉਹ ਤੇਰਾ ਖਾ ਜਾਣਗੇ। ਮੇਰੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਪਿਤਾ ਜੀ ਇੰਜ ਨਾ ਆਖੋ, ਜਿਹੜੇ ਮੇਰੇ ਗਰੀਬ ਨੇ, ਮੇਰੇ ਪਿਆਰੇ ਨੇ, ਉਹ ਮੇਰੀ ਕਮਾਈ ਨਹੀਂ ਖਾ ਸਕਦੇ, ਉਹ ਮੇਰੀ ਕਮਾਈ ਨਹੀਂ ਖਾਣਗੇ। ਤੇ ਫਿਰ ਜਦੋਂ ਗਰੀਬਾਂ ਦੀ ਬਸਤੀ 'ਚ ਲੈ ਕੇ ਗਏ ਸਨ ਮਹਿਤਾ ਕਲਿਆਣ ਦਾਸ ਨੂੰ, ਗੁਰਮੁਖੋ ਲੋਕਾਂ ਨੇ, ਕਿਸੇ ਨੇ ਆਖਿਆ ਸਾਡੇ ਘਰ ਚਰਨ ਪਾਓ, ਕਿਸੇ ਨੇ ਆਖਿਆ ਸਾਡੇ ਘਰ ਆਓ ਲੰਗਰ ਪ੍ਰਸ਼ਾਦਾ। ਇੰਨਾ ਮਾਣ ਕੀਤਾ ਸੀ ਮਹਿਤਾ ਕਲਿਆਣ ਦਾਸ ਦਾ। ਪੈਂਤੀ ਸਾਲ ਦੀ ਉਮਰ ਬਾਬੇ ਨਾਨਕ ਦੀ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੀ। ਅੱਜ ਮਹਿਤਾ ਕਲਿਆਣ ਦਾਸ ਅੱਖਾਂ 'ਚੋਂ ਅਥਰੂ ਵਗ ਗਏ। ਪਹਿਲੀ ਵਾਰ ਹੋਇਆ ਵੀ ਇੰਨੀ ਘੁੱਟ ਕੇ ਪੁੱਤਰ ਨੂੰ ਜੱਫੀ ਪਾਈ ਹੋਵੇ। ਲੋਕਾਂ ਆਖਿਆ ਮਹਿਤਾ ਕਲਿਆਣ ਦਾਸ, ਬੱਚੇ ਕਮਾਈ ਕਰਦੇ ਨੇ, ਮਾਂ ਪਿਓ ਕਮਾਈ ਕਰਦੇ ਨੇ, ਬੱਚੇ ਐਸ਼ ਲੈਂਦੇ ਨੇ ਸੰਸਾਰ ਅੰਦਰ, ਬੱਚਿਆਂ ਦਾ ਨਾਮ ਹੁੰਦਾ ਹੈ, ਪਰ ਜੋ ਤੇਰੇ ਪੁੱਤਰ ਨੇ ਕਮਾਈ ਕੀਤੀ ਹੈ, ਜਿੱਦਣ ਦਾ ਇਹ ਇੱਥੇ ਆਇਆ ਹੈ, ਕਿਸੇ ਗਰੀਬ ਦੇ ਘਰ ਭੁੱਖਾ ਨਹੀਂ ਸੁੱਤਾ ਕੋਈ। ਜਿਹੜੀ ਇਹਨੇ ਕਮਾਈ ਕੀਤੀ ਹੈ ਨਾ, ਇਸ ਕਮਾਈ ਦੀ ਬਰਕਤ ਨਾਲ ਮਹਿਤਾ ਕਲਿਆਣ ਦਾਸ ਤੇਰਾ ਲੋਕ ਤੇ ਤੇਰਾ ਪਰਲੋਕ ਵੀ ਸੌਖਾ ਹੋ ਗਿਆ ਹੈ। ਜਦੋਂ ਇਹ ਬਚਨ ਆਖਿਆ, ਮਹਿਤਾ ਕਲਿਆਣ ਦਾਸ ਨੇ ਘੁੱਟ ਕੇ ਜੱਫੀ ਪਾ ਲਈ। ਇਤਿਹਾਸ ਕਹਿੰਦਾ ਉਸ ਦਿਨ ਤੋਂ ਬਾਅਦ ਕਦੇ ਮੇਰੇ ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਨੂੰ ਮਹਿਤਾ ਕਲਿਆਣ ਦਾਸ ਨੇ ਪੈਸੇ ਬਾਰੇ ਜ਼ਿਆਦਾ ਨਹੀਂ ਆਖਿਆ।